ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿਸਾਬ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪੌਲੋਜੀ ਨਹੀਂ ਹੋਣੀ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਤਾ ਨੂੰ ਅੰਤ ਚੱਕੇ ਲੱਗੇ ਐ ਇਤੋਂ ਮੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਤੱਕੇ ਨਾ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਕਲਾਟ ਆ ਦਿਖਾਉਂਦੀ ਐ ਕਿ ਤੁਸੀਂ ਤੁਹਾਡੇ ਦਿਲ ਚੋਂ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਨ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦਵਾਂਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ ਚ ਉਹਨੇ ਉੱਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚ ਅਦਾਲਤ ਜਿਹੜੇ ਐਸਐਚ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ ਕਿ ਆ ਕੋਈ ਕਾਨੂੰਨ ਐ ਬਿਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫ ਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਇਹ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ ਇੱਕ ਲਿਮਿਟ ਹੈ ਤੁਸੀਂ ਉਹ ਲਿਮਿਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕਰਾਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ 'ਐ ਨਾ ਕਿਉਂ ਕਿ ਮੁਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆ ਕੁਛ ਕੀਤਾ ਗਿਆ ਜੇ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਤੁਸੀਂ ਆ ਉਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧਿਕ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਹੈ ਇੱਥੇ ਮੈਨੂੰ ਲੱਗਦਾ ਜਾਨ ਤਾਂ ਡੀਜੀਪੀ ਸਾਹਿਬ ਦੱਸ ਦੇ ਕਿ ਇੱਥੇ ਪੁਲਿਸ ਲਾ ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾ ਲੱਗ ਜਾਂਦਾ ਓਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦੇ ਲੜੂਗਾ ਅੱਜ ਪਹਿਲੀ ਵੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ ਇਹਨਾਂ ਨੇ ਪਹਿਲੀ ਹੀ ਸਾਡੇ ਜਿਹੜੇ ਮੀਤ ਅੱਛੇ ਨੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸਐਚਓ ਨੂੰ ਝਾੜ ਪਈ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕੇਸਾਂ ਅਜੇ ਤੱਕ ਜਿਨ੍ਹਾਂ ਦੇ ਕੋਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਨੇ ਉਹ ਵਪਾਰੀਆਂ ਤੋਂ ਪੈਸੇ ਮੰਗ ਰਹੇ ਤੁਸੀਂ ਜ਼ਿਕਰ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਅਸੀਂ ਕਹਿੰਦੇ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਆ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੀ ਇਹੋਡੇ ਬਟਾ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀ ਜਾਂਦੀਆਂ ਤੁਸੀਂ ਬਿਲਡਰਾਂ ਤੋਂ ਪਰ ਇਕੜ ਕਰੋੜਾ ਕਰੋੜਾ ਰੁਪਏ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੂੰ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੋਰਸ ਪੇਜ ਕੇ ਪ੍ਰਸ਼ਾਸਨ ਪੇਜ ਕੇ ਉਹਨਾਂ ਨੂੰ ਪੈਸਾ ਐਕਸਟਰੈਕਟ ਕਰ ਰਹੇ ਹੋ ਇਹ ਆ ਹੈ ਸ੍ਰੀ ਗੈਂਗਸਟਰ ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਨੇ ਆਪਣੇ ਕੌਮ ਖਾਤਰ ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ ਗੈਂਗਸਟਰ ਤੋਂ ਤੁਸੀਂ ਬਸ ਜਿੰਨਾ ਖਲਾਫੀ ਦਰਜ ਨਹੀਂ ਸਨ ਸਾਡ ਸਾਡ ਉਹ ਇਸ ਵੇਲੇ ਜੀ ਸਿੰਘ ਬਾਦਲ